ਆ ਨਾ ਮੇਰੇ ਮੋਬਾਈਲ ਦੇ ਵਿੱਚ ਇੱਕ ਮੈਨੂੰ ਮੈਸੇਜ, ਅੱਜ ਫੋਨ ਆਇਆ, ਜਥੇ ਨੂੰ ਪਤਾ ਆ, ਜਥਾ ਸਾਰਾ ਬੈਠਾ। ਉਸ ਬੱਚੇ ਨੇ ਆਪਣੀ ਫੋਟੋ ਵੀ ਭੇਜੀ ਹੈ ਸਾਨੂੰ, ਐਡਰੈਸ ਵੀ ਭੇਜਿਆ ਤੇ ਉਹਦੇ ਵਿੱਚ ਉਹਨੇ ਐਸੀ ਗੱਲ ਬੋਲੀ, ਮੈਨੂੰ ਸੁਣਾਈ, ਸਾਡਾ ਮਨ ਦਰਵਿਆ ਗਿਆ। ਉਹ ਕਹਿੰਦਾ, ਬਾਬਾ ਜੀ, ਮੇਰੀ ਜ਼ਿੰਦਗੀ 'ਚ ਦੁੱਖ ਐਸਾ ਆ ਗਿਆ, ਮੈਂ ਦੱਸ ਮੈਂ ਤੁਹਾਨੂੰ ਦੱਸਾਂ ਵੀ ਉਸ ਦੁੱਖ ਨੇ ਅੱਜ ਮੈਨੂੰ ਪੱਚੀ ਪਾਠ ਜਪਜੀ ਸਾਹਿਬ ਕਰਨ ਵਾਲਾ ਬਣਾ ਦਿੱਤਾ। ਆਖੋ ਸਤਨਾਮ
ਸ਼੍ਰੀ ਵਾਹਿਗੁਰੂ।
ਮੈਂ ਕਿਹਾ ਜੀ ਖੁੱਲ ਕੇ ਦੱਸੋ ਕੀ ਗੱਲ ਹੈ। ਕਹਿੰਦਾ ਅੱਜ ਮੈਂ ਪੋਰਟੁਗਲ ਵਿੱਚ ਬੈਠਾ, ਯੂਰਪ ਦੇ ਵਿੱਚ। ਫੋਟੋ ਭੇਜੀ, ਮੈਂ ਐਵੇਂ ਨਹੀਂ ਗੱਲ ਪੂਰੀ ਉਹਦੀ ਘੋਖ ਵਿਚਾਰ ਕਰ। ਕਹਿੰਦਾ ਮੈਂ ਦੁਬਈ ਗਿਆ ਸੀ, ਕੰਧ ਸਾਂਝੀ ਸੀ ਸਾਡੇ ਪਿੰਡ ਦੇ ਗੁਰਦੁਆਰੇ ਦੀ, ਪਰ ਕਦੀ ਗੁਰਦੁਆਰੇ ਨਹੀਂ ਸੀ ਜਾਂਦੇ। ਕੰਧ ਸਾਂਝੀ ਸੀ ਗੁਰਦੁਆਰੇ ਨਾਲ। ਕਹਿੰਦਾ ਮੈਂ ਤਾਂ ਛੇ ਛੇ ਮਹੀਨੇ ਮੱਥਾ ਹੀ ਨਹੀਂ ਸੀ ਟੇਕਦਾ, ਮੱਥਾ ਟੇਕਣਾ ਗੁਰਪੁਰਬ ਤੇ ਗੁਰੂ ਨਾਨਕ ਸਾਹਿਬ ਦੇ। ਕੰਧ ਸਾਂਝੀ ਸੀ, ਕਹਿੰਦਾ ਮੈਂ ਗੁਰਦੁਆਰੇ ਨਹੀਂ ਕਦੀ ਗਿਆ। ਉਹ ਸਿੰਘ ਨੇ ਗੱਲ ਸੁਣਾਈ, ਕਹਿੰਦਾ ਮੈਂ ਦੁਬਈ ਜਾਣਾ ਸੀ, ਬਸ ਇੱਕ ਵਾਰੀ ਅਰਦਾਸ ਕੀਤੀ, ਬਾਬਾ ਜਹਾਜ਼ੇ ਚੜਾ ਦੇ। ਕਹਿੰਦੇ ਬਾਬੇ ਨੇ ਚੜਾਤਿਆ ਜਹਾਜ਼। ਕਹਿੰਦੇ ਮੈਨੂੰ ਕੋਈ ਲੈਣ ਦੇਣ ਨਹੀਂ, ਕੋਈ ਨਿਤਨੇਮ ਨਹੀਂ, ਕੋਈ ਜਪਜੀ ਸਾਹਿਬ ਨਹੀਂ, ਕੋਈ ਸ਼ੌਂਕ ਹੀ ਨਹੀਂ। ਕਹਿੰਦੇ ਇੱਕ ਦਿਨ ਨਾ ਰੇਡੀਓ ਦੇ ਉੱਤੇ ਕੀਰਤਨ ਆ ਰਿਹਾ ਸੀ ਮਹਾਂਪੁਰਸ਼ਾਂ ਦਾ। ਉਹ ਬੱਚਾ ਕਹਿੰਦਾ ਮੇਰਾ ਜੀਵਨ ਕਿੱਦਾਂ ਪਲਟਿਆ, ਅੱਧੇ ਘੰਟੇ ਲਈ ਕਹਿੰਦਾ ਮੈਂ ਕੀਰਤਨ ਸੁਣਿਆ, ਸ਼ੌਂਕ ਪੈਦਾ ਹੋ ਗਿਆ ਵੀ ਜਪਜੀ ਸਾਹਿਬ ਦਾ ਪਾਠ ਕਰੀ। ਦੇਖੋ ਜਪਜੀ ਸਾਹਿਬ ਨੇ ਕਿੱਦਾਂ ਜੀਵਨ ਪਲਟਿਆ। ਇਹ ਜਪਜੀ ਸਾਹਿਬ ਗੁਰੂ ਨਾਨਕ ਸਾਹਿਬ ਆਪ ਨੇ। ਹੁਣ ਜਪਜੀ ਸਾਹਿਬ ਦਾ ਪਾਠ ਕਰਨਾ ਸ਼ੁਰੂ ਉਹ ਜਿਉਂ ਕਰਦੇ, ਕਹਿੰਦੇ ਪਾਠ ਅੱਜ ਕਰਦਾ ਦੋ, ਕਹਿੰਦਾ ਪੰਜ ਕਰਨੇ ਸ਼ੁਰੂ ਕਰ ਦਿੱਤੇ।
ਕਰ ਦਿੱਤਾ।
ਫਿਰ ਕਹਿੰਦਾ ਗਿਆਨੀ ਠਾਕੁਰ ਸਿੰਘ ਨੂੰ ਸੁਣਦਾ ਮੈਂ ਪਟਿਆਲੇ ਵਾਲੇ। ਉਹਨਾਂ ਨੇ ਕਿਹਾ ਵੀ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ, ਜਿਨ੍ਹਾਂ ਨੇ ਪੰਜ ਪਾਠ ਜਪਜੀ ਸਾਹਿਬ ਤੋਂ ਸ਼ੁਰੂ ਕੀਤਾ ਤੇ ਇੱਕ ਸੌ ਇੱਕ ਪਾਠ ਰੋਜ਼ ਕਰਦੇ ਸੀ ਭਿੰਡਰਾਂ ਵਾਲੇ। ਕਹਿੰਦੇ ਉਹਨਾਂ ਦੀ ਜੀਵਨੀ ਸੁਣ ਕੇ ਹੋਰ ਸ਼ੌਂਕ ਪੈਦਾ ਹੋ ਗਿਆ, ਮੈਂ ਪੱਚੀ ਪਾਠ ਕਰਨੇ ਸ਼ੁਰੂ ਵਾਲ ਕੱਟੇ, ਦਾੜ੍ਹੀ ਕੱਟੀ ਸੀ, ਗੁਰਸਿੱਖ ਨਹੀਂ ਸੀ ਬਣਿਆ।
ਕਰ ਦਿੱਤੇ।
ਕਹਿੰਦਾ ਇਹ ਨਾ ਸੋਚਿਓ ਵੀ ਕਿਸੇ ਬੰਦੇ ਦੀ ਕਹਾਣੀ ਸੁਣਾਉਣ ਲੱਗ ਗਿਆ ਲਓ, ਪਰ ਉਹਦੇ ਜੀਵਨ ਚੋਂ ਇੱਕ ਸਿੱਖਿਆ ਲੈਣੀ ਆ ਵੀ ਗੁਰੂ ਵਰਤਦਾ, ਅੱਜ ਵੀ ਵਰਤਦਾ, ਉਹ ਅੱਜ ਵੀ ਹਾਜ਼ਰ ਨਾਜ਼ਰ ਹੈ, ਪਰ ਤੇਰੀ ਭਾਵਨਾ ਨਹੀਂ। ਹੋਇਆ ਕੀ ਹੈ? ਕਹਿੰਦੇ ਜਦੋਂ ਮੈਂ ਪਾਠ ਬਹੁਤਾ ਕਰਨ ਲੱਗ ਗਿਆ ਤੇ ਰੱਬ ਨੇ ਪੇਪਰ ਕੀ ਪਾ ਦਿੱਤਾ, ਮੈਨੂੰ ਪੈਰਾਲਾਈਜ਼ ਦਾ ਅਟੈਕ ਹੋ ਗਿਆ, ਸੱਜਾ ਪਾਸਾ ਖੜ ਗਿਆ। ਮਾਂ ਨੂੰ ਪਤਾ ਲੱਗ ਗਿਆ ਤੇ ਮਾਂ ਕਹਿੰਦੀ ਪੁੱਤਰ ਫਲਾਈਟ ਲੈ ਕੇ ਇੰਡੀਆ ਵਾਪਸ ਆ ਜਾ। ਤਾਂ ਕਹਿੰਦੇ ਲੱਖਾਂ ਰੁਪਏ ਲਾਏ ਸੀ, ਪਰ ਹਾਲਾਤ ਖਰਾਬ ਹੋਣ ਕਰਕੇ ਮੈਨੂੰ ਇੰਡੀਆ ਆਉਣਾ ਜਦੋਂ ਮੈਂ ਇੰਡੀਆ ਆਇਆ, ਕਹਿੰਦਾ ਇੰਡੀਆ ਆ ਕੇ ਮੇਰੀ ਹਾਲਾਤ ਦਿਨ ਪ੍ਰਤੀ ਦਿਨ ਵੱਧਦੀ ਗਈ।
ਪੈ ਗਿਆ।
ਮੈਂ ਪਰ ਪਾਠ ਕਰਦੇ ਰਹਿਣਾ, ਭਾਵੇਂ ਔਖਾ ਹੋਣਾ ਭਾਵੇਂ ਸੌਖਾ, ਪਾਠ ਜਪਜੀ ਸਾਹਿਬ ਦੇ ਕਰਦੇ ਰਹਿਣਾ, ਮੈਨੂੰ ਅੱਠ ਘੰਟੇ ਲੱਗ ਜਾਣੇ।
ਕਰਦੇ ਰਹਿਣਾ
ਕਹਿੰਦਾ ਗੁਰੂ ਨੇ ਕਰਾਉਣਾ। ਕਹਿੰਦੇ ਇੱਕ ਦਿਨ ਮੈਨੂੰ ਮੈਂ ਕਥਾ ਸੁਣਦਾ ਸੀ ਤੇ ਕਹਿੰਦੇ ਦਮਦਮਾ ਸਾਹਿਬ ਨਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਸ਼ੀਸ਼ਾ ਪਿਆ, ਜਿਹੜਾ ਉਸ ਸ਼ੀਸ਼ੇ ਵਿੱਚ ਮੁਖ ਦੇਖ ਲਵੇ ਕਹਿੰਦੇ ਉਹਦੇ ਸਾਰੇ ਰੋਗ ਕੱਟੇ ਜਾਂਦੇ।
ਖਤਮ ਹੋ ਗਏ,
ਕਹਿੰਦੇ ਮੈਂ ਇਹ ਸੁਣ ਲਈ ਕਥਾ, ਤੇ ਕਥਾ ਸੁਣ ਕੇ ਕਹਿੰਦੇ ਮੈਂ ਵੀ ਦਮਦਮਾ ਸਾਹਿਬ ਨੂੰ ਚਾਲੇ ਪਾ ਦਿੱਤੇ, ਭਾਵੇਂ ਦੁੱਖ ਦੇ ਮਾਰੇ ਹੀ ਗਿਆ, ਪਰ ਕਹਿੰਦੇ ਜਦੋਂ ਜਾ ਕੇ ਦਮਦਮਾ ਸਾਹਿਬ ਮੱਥਾ ਟੇਕਿਆ, ਵਾਜਾਂ ਵਾਲੇ ਨੂੰ ਕਿਹਾ, ਮਹਾਰਾਜ ਜਾਂ ਤੇ ਮਾਰ ਲੈ ਜਾਂ ਤੇ ਤਾਰ ਲੈ, ਤੇਰੇ ਦਰ ਤੇ ਆਏ ਆ, ਕਿਰਪਾ ਕਰੋ।
ਪਾ ਦਿੱਤੇ
ਸ਼ੀਸ਼ੇ ਵਿੱਚ ਮੁਖ ਦੇਖ ਕੇ ਕਿਹਾ, ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਕਹਿੰਦੇ ਜਦੋਂ ਸ਼ੀਸ਼ੇ ਵਿੱਚ ਮੁਖ ਦੇਖਿਆ, ਠੀਕ ਹੈ, ਉਸ ਵੇਲੇ ਰੋਗ ਠੀਕ ਨਹੀਂ ਹੋਇਆ।
ਖਾਲਸਾ, ਫਤਿਹ।
ਮੈਂ ਘਰੇ ਆ ਗਿਆ, ਮੇਰੇ ਅੰਦਰ ਫੇਥ ਸੀ ਵੀ ਮੇਰੇ ਤੇ ਕਿਰਪਾ ਹੋਏਗੀ। ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਕਹਿੰਦਾ ਕਹਿੰਦਾ ਜੀ ਸਤਾਰਵੇਂ ਦਿਨ ਮੇਰਾ ਪੈਰਾਲਾਈਜ਼ ਵੀ ਠੀਕ ਹੋ ਗਿਆ ਤੇ ਮੈਂ ਅਰਦਾਸ ਕਰ ਦਿੱਤੀ, ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਮੈਂ ਗੁਰੂ ਕੇ ਜਹਾਜ਼ੇ ਚੜ੍ਹ।
ਬੋਲੇ ਸੋ ਨਿਹਾਲ।
ਤੇ ਸਾਧ ਸੰਗਤ ਫਿਰ ਮੈਂ ਉਹਨੂੰ ਕਿਹਾ, ਮੈਂ ਕਿਹਾ ਪਿਆਰਿਆ ਤੂੰ ਸੱਚੀ ਦੱਸ ਵੀ ਤੇਰਾ ਜੀਵਨ ਪਲਟਿਆ ਕਿਹਦੀ ਕਥਾ ਸੁਣ? ਕਹਿੰਦਾ ਬਾਬਾ ਜੀ ਉਹ ਸਾਧੂ ਨੂੰ ਮੈਂ ਬੜਾ ਲੱਭਿਆ, ਪਰ ਮੈਂ ਕਥਾ ਸੁਣੀ। ਕਹਿੰਦੇ ਉਹ ਕਥਾ ਕਰਦੇ ਸੀ ਮਹਾਪੁਰਸ਼ ਸੰਤ ਬਾਬਾ ਬਾਬਾ ਜੋਰਾ ਸਿੰਘ ਜੀ ਬਦਨੀ ਕਲਾਂ ਵਾਲੇ। ਕਹਿੰਦੇ ਉਹਨਾਂ ਦੀ ਮੈਂ ਕਥਾ ਸੁਣਦਾ ਸੀ, ਸਿਰਫ ਅੱਧੇ ਘੰਟੇ ਲਈ ਮੈਂ ਉਹਨਾਂ ਦੀ ਕਥਾ ਸੁਣੀ ਹੈ, ਪਰ ਗੁਰੂ ਦੀ ਹਜ਼ੂਰੀ ਵਿੱਚ ਝੂਠ ਬੋਲ ਮੁਰਦਾਰ ਖਾਏ, ਜਿਹੜਾ ਝੂਠ ਬੋਲੇ ਮੁਰਦਾ ਖਾਏ। ਮੈਨੂੰ ਗੁਰੂ ਦੀ ਹਜ਼ੂਰੀ ਵਿੱਚ ਉਸ ਬੱਚੇ ਨੇ ਗੱਲ ਕਹੀ, ਕਹਿੰਦੇ ਸੰਤਾਂ ਨੇ ਮੇਰਾ ਜੀਵਨ ਪਲਟ ਦਿੱਤਾ, ਇਹ ਜੋੜਨ ਵਾਲਿਆਂ ਨੇ ਮੇਰਾ ਜੀਵਨ ਪਲਟ ਦਿੱਤਾ। ਹੋ ਸਕਦਾ ਮੈਨੂੰ ਬਿਮਾਰੀ ਲੱਗੀ ਸੀ, ਕੋਈ ਕਹਿ ਦਿੰਦਾ ਭਾਈ ਫਲਾਣਾ ਬੰਦਾ ਕਰਦਾ ਧਾਗਾ, ਤੂੰ ਦਸ ਲੱਖ ਪਾ ਤੇਰਾ ਕੰਮ ਹੋ ਜਾਏਗਾ। ਅੱਜ ਇਹ ਬੜਾ ਕੰਮ ਚੱਲਦਾ, ਪੰਜ ਲੱਖ ਪਾ ਤੇਰਾ ਕੰਮ ਹੋ ਜਾਏਗਾ। ਬੜੀਆਂ ਐਡਾਂ ਚੱਲਦੀਆਂ, ਬੜਾ ਕੁਛ, ਪਰ ਨਹੀਂ, ਰੱਬ ਦੇ ਪਿਆਰੇ ਕਹਿੰਦੇ ਨੇ ਆ ਜਾ ਗੁਰੂ ਗ੍ਰੰਥ ਸਾਹਿਬ ਕੋਲ, ਸਾਚੇ ਸਾਹਿਬਾ ਕਿਆ ਨਹੀਂ
ਘਰ ਤੇਰਾ।